ਤੇ ਸਾਨੂੰ ਇਲੈਕਸ਼ਨ ਲੜਨ ਦੀ ਲੋੜ ਨਹੀਂ। ਉਹ ਟਾਈਮ ਜਿਹੜੀਆਂ 21 ਜਥੇਬੰਦੀਆਂ ਨਾਲ ਸੀ, ਉਹਨੇ ਇੱਕੋ ਹੀ ਗੱਲ ਕਹੀ ਸੀ ਵੀ 10ਵੇਂ ਪਾਤਸ਼ਾਹ ਨੂੰ ਪੰਜਾਂ ਪਿਆਰਿਆਂ ਨੇ ਕਿਹਾ ਸੀ, ਉਹਨਾਂ ਨੂੰ ਹੁਕਮ ਮੰਨਣਾ, ਅਸੀਂ ਤੈਨੂੰ 21 ਬੰਦੇ ਕਹਿ ਰਹੇ ਆ, ਤੂੰ ਉੱਥੇ ਪ੍ਰਧਾਨ ਸੀ, ਇੱਥੇ ਪ੍ਰਧਾਨ ਬਣ ਕੇ ਤੈਨੂੰ ਇਲੈਕਸ਼ਨ ਲੜਨੀ ਪੈਣੀ ਆ। ਉਹਨੂੰ ਧੱਕੇ ਨਾਲ ਇਲੈਕਸ਼ਨ ਲੜਾਈ ਗਈ ਸੀ। ਜਿਸ ਦਿਨ ਇਲੈਕਸ਼ਨ ਲੜਨ ਤੇ ਤਿਆਰੀ ਹੋ ਗਈ, ਉਹੋ ਹੀ ਜਥੇਬੰਦੀਆਂ ਛੱਡ ਕੇ ਰਾਜਿਆਂ ਨੂੰ, ਕਿਉਂ ਸੀ ਵੀ ਇਹ ਬੰਦਾ ਚੋਟੀ ਤੇ ਚੱਲ ਗਿਆ, ਇਹਨੂੰ ਸਿੱਟਣਾ ਕਿੱਦਾਂ ਆ। ਅੱਛਾ। ਅੱਜ ਇਸੇ ਕਰਕੇ ਹੀ ਮੁੜ ਕੇ ਸੰਯੁਕਤ ਮੋਰਚਾ ਡਟ ਕੇ ਕਿਉਂ ਗਿਆ? ਇਹ ਡੱਲੇਵਾਲ ਤੇ ਇਹਨੂੰ ਅਸੀਂ ਇੱਥੇ ਤੁਹਾਡੇ ਸ਼ਾਇਦ ਜਲੰਧਰ ਦੇ ਵਿੱਚ ਤੁਹਾਨੂੰ ਪਤਾ, ਸਵਾਮੀਨਾਥਨ ਜੀ ਦੇ ਅਸੀਂ ਇੱਥੇ ਉਹਨਾਂ ਦਾ ਅੰਤਮ ਅਰਦਾਸ ਦਾ ਪਾਠ ਕਰਾਇਆ ਸੀ। ਉੱਥੇ ਵੀ ਸਾਰੇ ਜਥੇਬੰਦੀਆਂ ਨੂੰ ਆਗਿਆ ਦਿੱਤੀ ਵੀ ਸਾਰੇ ਇੱਥੇ ਆਓ, ਆਪਾਂ ਪੰਜਾਬ ਦੇ ਹਿੱਤਾਂ ਲਈ ਇਕਮੁੱਠ ਹੋ ਕੇ ਲੜੀਏ। ਪਰ ਉਦੋਂ ਵੀ ਨਾ ਪੰਧੇਰ ਆਇਆ ਸੀ, ਨਾ ਡੱਲੇਵਾਲ ਸਾਹਿਬ ਆਏ ਸੀ। ਹੁਣ ਵੀ 36 ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚ ਹੋ ਗਈਆਂ, ਉਹ ਸਾਰੀਆਂ ਜਥੇਬੰਦੀਆਂ ਹੋ ਗਈਆਂ, ਸਿਰਫ ਇਹ ਦੋ ਜਥੇਬੰਦੀਆਂ ਬਾਹਰ ਸੀ। ਤੀਜੀ ਜਥੇਬੰਦੀ ਮਨਜੀਤ ਸਿੰਘ ਰਾਏ ਦੁਆਬੇ ਵਾਲੇ ਆ, ਉਹ 37 ਦੇ ਵਿੱਚੋਂ ਇੱਕ ਦਿਨ ਉੱਦਾਂ ਅਸਤੀਫਾ ਦੇ ਕੇ ਗਏ ਆ ਵੀ ਅਸੀਂ ਉਹਨਾਂ ਦੇ ਨਾਲ ਜਾਣਾ।
ਨਹੀਂ, ਹੁਣ ਕੀ ਤੁਹਾਨੂੰ ਲੱਗਦਾ ਕਿ ਆਖਿਰਕਾਰ ਐਵੇਂ ਇਹ ਪਾੜ ਕਿਉਂ ਪਏ ਆ? ਹੁਣ ਇਸ ਵਾਰ ਕਿਉਂ ਪਾੜ ਪਏ ਨੇ?
ਇਹ ਤਾਂ ਉਸ ਟਾਈਮ ਤੋਂ ਹੀ ਇਹ ਜਿਹੜਾ ਡੱਲੇਵਾਲ ਸਾਹਿਬ ਆ ਤਾਂ ਪੰਧੇਰ ਤਾਂ ਪਹਿਲਾਂ ਵੀ ਨਾਲ ਨਾ ਸੀ। ਪਹਿਲਾਂ ਵੀ ਉਹ, ਮੈਂ ਖੁਦ ਕਹਿਣਾ, ਹੁਣ ਕਹਿਣਾ ਕਿ ਉਹ ਉਦੋਂ ਵੀ ਉਹ ਸਰਕਾਰ ਦੇ ਨਾਲ ਸਹਿਮਤ ਸੀ। ਹੁਣ ਤੁਸੀਂ ਦੱਸੋ, ਇੱਥੇ ਬੈਰੀਕੇਡ ਲੱਗਾ ਆ, ਤੁਹਾਡੀ ਮੋਹਰੇ ਸਟੇਜ ਕਿੱਦਾਂ ਜਾ ਕੇ ਲੱਗ ਗਈ? ਸ਼ੰਭੂ ਬਾਰਡਰ ਤੇ ਇਹਦੀ ਮੋਹਰੇ ਸਟੇਜ ਸੀ, ਸੰਯੁਕਤ ਕਿਸਾਨ ਮੋਰਚੇ ਦੀ ਪਿੱਛੇ ਸਟੇਜ ਸੀ, ਮੋਹਰੇ ਲੱਗਾ ਸੀ। ਕਿਉਂਕਿ ਇਹ ਦੋਏ ਜਿਹੜੀਆਂ ਜਥੇਬੰਦੀਆਂ, ਇਹ ਡੱਲੇਵਾਲ ਸਾਹਿਬ ਨੂੰ ਵੀ ਉੱਥੋਂ ਦੋ ਤਿੰਨ ਵਾਰੀ ਸਸਪੈਂਡ ਕੀਤਾ ਗਿਆ ਸੀ, ਕਿਉਂਕਿ ਇਹਨਾਂ ਦੇ ਚਲੋ ਕੁਝ ਸ਼ਿਕਾਇਤਾਂ ਆ ਰਹੀਆਂ ਸੀ, ਇਸ ਕਰਕੇ ਹੋ ਰਿਹਾ ਸੀ। ਇਸ ਕਰਕੇ ਇਹਨਾਂ ਨੂੰ ਹੁਣ ਵੀ ਅਸੀਂ ਸੱਦਾ ਦਿੱਤਾ ਸੀ ਕਿ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਆਓ, ਆਪਾਂ ਇੱਕ ਹੋ ਕੇ ਪੰਜਾਬ ਲਈ ਲੜੀਏ। ਪਰ ਹੁਣ ਉਹਨਾਂ ਦੀ ਪਤਾ ਨਹੀਂ ਕੋਈ ਆਪਣੀ ਸੋਚ
ਜਦੋਂ ਏਕਾ ਆਪਣੇ 'ਚ ਨਹੀਂ ਹੋਊਗਾ ਤਾਂ ਫਿਰ ਸਰਕਾਰ ਤਾਂ ਸਾਡੇ 'ਚ ਪਾੜ ਪਾਊਗੀ ਨਾ। ਨਹੀਂ, ਇਹ ਫਿਰ ਇਹਦਾ ਦੇਖੋ ਹਰਜਾਨਾ ਕਿਹਨੂੰ ਭੁਗਤਣਾ ਪੈਣਾ? ਹਰਜਾਨਾ ਆਮ ਲੋਕ ਜਿਹੜੇ ਨਾਲ ਕਿਸਾਨ ਗਏ ਨੇ ਆਪਣੀਆਂ ਟਰਾਲੀਆਂ ਲੈ ਕੇ।
ਉਹੀ ਤਾਂ ਉਹੀ ਦੱਸ ਰਹੇ ਹਾਂ ਕਿ ਜੇ ਅਸੀਂ ਅੱਜ ਵੀ ਉਹਨਾਂ ਦੇ ਬਾਰੇ ਕਰ ਰਹੇ ਹਾਂ, ਅਸੀਂ ਜਿਹੜੇ ਨਾਲ ਕਿਸਾਨ ਗਏ ਆ, ਮਜ਼ਦੂਰ ਗਏ ਆ, ਉਹਨਾਂ ਦੇ ਹਿੱਤ ਲਈ, ਕਿਉਂਕਿ ਉਹ ਸਾਡੇ ਹੀ ਆ।
ਹਾਂਜੀ, ਹਾਂਜੀ।
ਉਹਨਾਂ ਲਈ ਜਾ ਰਹੇ ਆ। ਜੇ ਅਸੀਂ ਜਥੇਬੰਦੀਆਂ ਦੇ ਉਹ ਜਿਹੜੇ ਆਗੂ ਆ ਉਹਨਾਂ ਲਈ ਕਹੀਏ, ਉਹਨਾਂ ਲਈ ਨਹੀਂ, ਅਸੀਂ ਆਪਣੇ ਲਈ ਜਾ ਰਹੇ ਹਾਂ, ਆਪਣੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਬਚਾਉਣ ਲਈ ਜਾ ਰਹੇ ਹਾਂ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਉਹ ਸ਼ਾਮਲ ਹੁੰਦੇ ਆ ਤੇ ਅਸੀਂ ਉਹਨਾਂ ਦੇ ਬਰਾਬਰ ਖੜ੍ਹ ਕੇ ਕਰਾਂਗੇ। ਪਰ ਜੇ ਕਹਿਣ ਤੇ ਅਸੀਂ ਉਹਨਾਂ ਨੂੰ, ਹੁਣ ਉੱਥੇ ਲੋਕ ਆਪ ਮੁਹਾਰੇ ਹੋ ਗਏ ਆ। ਹੁਣ ਇਹ ਕਹਿੰਦੇ ਦਿੱਲੀ ਜਾਣਾ, ਲੋਕ ਉੱਥੇ ਹੁਣ ਕਹਿੰਦੇ ਅਸੀਂ ਤਾਂ ਦਿੱਲੀ ਜਾਣਾ ਆ। ਹੁਣ ਉਹ ਕਹਿੰਦੇ ਆਪਾਂ ਇੱਥੇ ਬਹਿਣਾ ਆ।
ਕੌਣ ਕਹਿੰਦੇ?
ਡੱਲੇਵਾਲ ਸਾਹਿਬ ਦਾ ਖੁਦ ਬਿਆਨ ਸੀ ਵੀ ਆਪਾਂ ਹਜੇ ਨਹੀਂ ਇੱਥੇ, ਇੱਥੇ ਸ਼ੰਭੂ ਬਾਰਡਰ ਤੇ ਹਜੇ ਆਪਾਂ ਰੁਕਣਾ ਆ। ਤਾਂ ਇਹੀ ਸਾਲ ਪਹਿਲੀ ਵਾਰੀ ਉਗਰਾਹਾਂ ਦਾ ਹੋਇਆ ਸੀ। ਉਗਰਾਹਾਂ ਵੀ ਉਸ ਟਾਈਮ ਜਦ ਆਪਣੇ ਬਹਿ ਗਏ, ਉੱਥੇ ਮੁੰਡਿਆਂ ਨੌਜਵਾਨ ਨੇ ਕਿਹਾ ਜਾਣਾ, ਉਗਰਾਹਾਂ ਫੇਰ ਜਾ ਕੇ ਫੇਰ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਹੋਇਆ ਸੀ। ਕਿਉਂ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਅਸੀਂ ਅੱਜ ਵੀ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਜਥੇਬੰਦੀਆਂ ਬਾਹਰ ਆ, ਉਹ ਇਸ ਝੰਡੇ ਦੇ ਥੱਲੇ ਆਉਣ, ਆਪਾਂ ਇੱਕ ਹੋ ਕੇ ਆਪਣੇ ਪੰਜਾਬ ਨੂੰ, ਨੌਜਵਾਨੀ ਨੂੰ, ਸਾਰੀ ਨੂੰ ਬਚਾ ਸਕੀਏ।
ਅਸੀਂ ਹੁਣ ਆਪਣੀ ਅਗਲੀ ਰਣਨੀਤੀ ਜੇ ਮੈਂ ਪੁੱਛਾਂ ਤੁਹਾਡੇ ਕੋਲ ਕਿਸ ਤਰੀਕੇ, ਕਿਉਂਕਿ ਬਾਰਡਰ ਨੂੰ ਪਾਰ ਕਿਵੇਂ ਕਰਨਾ ਜਾਂ ਕੀ ਰਣਨੀਤੀ ਬਣਾਈ ਹੋਈ ਹੈ ਜੀ?
ਉਹ ਰਣਨੀਤੀ ਜਦ ਸਾਡੀ 18 ਤਰੀਕ ਦੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਊਗੀ, ਰਣਨੀਤੀਆਂ ਦਾ ਕੋਈ ਨਹੀਂ, ਉਹ ਤਾਂ 1 ਘੰਟੇ ਦਾ ਕੰਮ ਆ।
ਨਹੀਂ, ਉਹ ਤਾਂ ਹੁਣ 3 ਦਿਨ ਦੇਖੋ, ਵੈਸੇ ਵੀ ਚੌਥਾ ਦਿਨ ਅੱਜ ਹੋ ਗਿਆ, ਦੇਖੋ।
ਉੱਥੇ ਜਿਹੜੇ ਨੌਜਵਾਨ ਆ, ਉਹ ਬਹੁਤ ਥੋੜ੍ਹੇ ਆ। ਤੇ ਜਦ ਇੱਥੇ ਹੁਣ 36 ਜਥੇਬੰਦੀਆਂ ਦੇ ਬੰਦੇ ਚੱਲ ਜਾਣੇ ਆ, ਉੱਥੇ ਇਹ ਹੋ ਜਾਣਾ ਵੀ ਪੁਲਿਸ ਨੂੰ ਰਾਹ ਨਹੀਂ ਲੱਭਣਾ। ਉਹ 1 ਘੰਟੇ ਦਾ ਕੰਮ ਨਹੀਂ।
ਟੋਟਲ ਕਿੰਨੀਆਂ ਜਥੇ, ਦੋ ਜਥੇਬੰਦੀਆਂ ਨੇ?
ਤਿੰਨ ਜਥੇਬੰਦੀਆਂ ਉੱਥੇ, ਤਿੰਨਾਂ ਜਥੇਬੰਦੀਆਂ ਮੈਨੂੰ ਪਤਾ ਆ, ਬਾਕੀ ਚਲੋ ਛੋਟੀਆਂ ਮੋਟੀਆਂ ਹੋਰ ਹੋਣਗੀਆਂ।
ਤੇ ਕਹਿਣ ਦਾ ਭਾਵ ਵੀ 30 ਦੇ ਕਰੀਬ ਜਥੇਬੰਦੀਆਂ ਨਹੀਂ ਜੁੜੀਆਂ ਉਹਨਾਂ ਨਾਲ।
ਹਾਂ, 36,
36, 36 ਨੇ, 36 ਦੇ ਵਿੱਚੋਂ ਤਿੰਨ ਉੱਥੇ ਨੇ।
ਨਹੀਂ, 36 ਵੱਖਰੀਆਂ ਹੈ ਜੀ।
ਅੱਛਾ, 36 ਅਲੱਗ ਵੱਖਰੀਆਂ ਨੇ।
ਹਾਂਜੀ।
ਧੰਨਵਾਦ ਬਾਪੂ ਜੀ।
ਓਕੇ।